ਗੁਰਦਾਸਪੁਰ 슈ਗਰ ਮਿਲ ਤੋਂ ਗੰਨਾ ਲਾ ਕੇ ਕਾਰ ਨੂੰ ਆਉਂਦੇ ਨੌਜਵਾਨ ਨਾਲ ਹਾਦਸਾ ਵਾਪਰ ਗਿਆ ਜਿਸ ਦੇ ਟ੍ਰੈਕਟਰ ਟਰਾਲੀ ਹੇਠਾਂ ਆਉਣ ਕਰਕੇ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਗੁਰਦਾਸਪੁਰ ਦੇ ਨੇੜਲੇ ਪਿੰਡ ਗਾਹਲੜੀ ਦੇ ਨਜ਼ਦੀਕੀ ਪਿੰਡ ਨੋਸੇਰਾ ਦਾ ਰਹਿਣ ਵਾਲਾ ਸੀ ਅਤੇ ਕੁਲਵਿੰਦਰ ਸਿੰਘ ਕਿੰਦਾ ਨਾਮ ਦਾ ਇਹ ਨੌਜਵਾਨ ਬਟਾਲਾ 슈ਗਰ ਮਿਲ ਦੇ ਵਿੱਚ ਗੰਨਾ ਅਨਲੋਡ ਕਰਕੇ ਵਾਪਸ ਕਰ ਆ ਰਿਹਾ ਸੀ ਤਾਂ ਪਿੰਡ ਤੋਂ ਮਹਿਸ ਕੁਝ ਮੀਟਰ ਦੀ ਦੂਰੀ ਤੇ ਹੀ ਤਿੱਖਾ ਮੋੜ ਹੋਣ ਕਰਕੇ ਟਰੈਕਟਰ ਤਰਾਲੀ ਦਾ ਅਚਾਨਕ ਸੰਤੁਲਨ ਵਿਗਨ ਕਾਰਨ ਉਸ ਦਾ ਟਰੈਕਟਰ ਸੜਕ ਤੋਂ ਹੇਠਾਂ ਉਤਰ ਗਿਆ ਅਤੇ ਨੌਜਵਾਨ ਕੁਲਵਿੰਦਰ ਸਿੰਘ ਕਿੰਦਾ ਆਪਣੇ ਹੀ ਟਰੈਕਟਰ ਦੇ ਟਾਇਰ ਹੇਠਾਂ ਆ ਗਿਆ ਹਾਦਸਾ ਮੂੰਹ ਹਨੇਰੇ ਹੋਇਆ ਸੀ ਜਿਸ ਕਾਰਨ ਸੜਕ ਤੇ ਪਏ ਉਸ ਨੂੰ ਕਿਸੇ ਨੇ ਨਹੀਂ ਦੇਖਿਆ ਸਵੇਰੇ ਤੜਫਾਰ ਸਾਰ ਜਦੋਂ ਕੁਝ ਕਿਸਾਨ ਖੇਤਾਂ ਵੱਲ ਨੂੰ ਆਏ ਤਾਂ ਉਹਨਾਂ ਨੇ ਟਰੈਕਟਰ ਪਲਟਿਆ ਦੇਖਿਆ ਤੇ ਨੌਜਵਾਨ ਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ ਪਰ ਉਸ ਦੀ ਮੌਤ ਹੋ ਚੁੱਕੀ ਸੀ ਪਤਾ ਲੱਗ ਗਿਆ ਹੈ ਕਿ ਇਹ ਟਰੈਕਟਰ ਉਸਨੇ ਡੇਢ ਕੁ ਮਹੀਨਾ ਪਹਿਲਾਂ ਹੀ ਖਰੀਦਿਆ ਸੀ ਅਤੇ ਟਰੈਕਟਰ ਤੋਂ ਹਜੇ ਸਜਾਵਟ ਵਾਲੇ ਫੁੱਲ ਵੀ ਨਹੀਂ ਲਾਏ ਗਏ ਸੀ ਦੱਸਿਆ ਗਿਆ ਹੈ ਕਿ ਕੁਲਵਿੰਦਰ ਸਿੰਘ ਇੱਕ ਮਿਹੰਤੀ ਮੁੰਡਾ ਸੀ ਅਤੇ ਉਸਦੇ ਛੋਟੇ-ਛੋਟੇ ਬੱਚੇ ਹਨ ਉਸਦੇ ਪਿਤਾ ਦੀ ਪਹਿਲਾ ਹੀ ਮੌਤ ਹੋ ਚੁੱਕੀ ਹੈ। ਜੀ ਭਾਜੀ ਅਸੀਂ ਇਹਨੂੰ ਤੁਹਾਨੂੰ ਕਿਸਾ ਫੋਨ ਗਿਆ ਸਾਢੇ 4 ਮਤਲਬ 4:20 ਤੇ ਆਪਾਂ ਇੱਥੇ ਆਏ ਆਂ। ਜੀ ਤੇ ਆ ਕੇ ਦੇਖਿਆ ਥੱਲੇ ਮੂੰਹ ਪਾਰ ਪਿਆਦਾ ਸੀ ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਕਿ ਇਹ ਨਿਸ਼ਾਰੇ ਪਿੰਡ ਦਾ ਮੁੰਡਾ ਕੇੰਦਰ ਆ। ਤਾਂਹੀਂ ਫਿਰ ਉਹਨਾਂ ਦੇ ਘਰ ਜਾ ਕੇ ਤਲਾਹ ਦੇ ਕੇ ਤੇ ਉਹਨਾਂ ਨੂੰ ਫਿਰ ਐਂਬੂਲੈਂਸ ਤੇ ਭੇਜਿਆ। ਗੁਰਾਸ 108 108 ਤੇ ਵੀ ਫੋਨ ਕੀਤਾ ਤੇ 112 ਤੇ ਫੋਨ ਕਰਕੇ ਤੇ ਉਹਨੂੰ ਫੋਨ ਕਰਕੇ ਤੇ ਉਹਨਾਂ ਨੇ ਅੱਗੇ ਭੇਜਿਆ। ਇਹ ਕੁਝ ਕੋਈ ਕਹਿ ਨਹੀਂ ਸਕਦੇ ਇੱਥੋਂ ਰਟਰਨ ਕਰਨ ਲੱਗੇ ਆ ਉਹਦੇ ਕੋ ਕਟਿਆ ਨਹੀਂ ਗਿਆ। ਪਿਓ ਟਰੈਕਟਰ ਮਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟੇ ਦਾ ਸੱਜੀ ਸਾਈਡ ਦਾ ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ ਟਰੈਕਟਰ ਦਾ ਅਗਲਾ ਟਾਇਰ ਲੰਗਿਆ ਤੇ ਪਿਛਲਾ ਟਾਲੀ ਦੇ ਆਟ ਲੱਗੀ ਦੀ ਉਹਨੂੰ ਪੂਰੇ ਦਾ ਟਰੈਕਟਰ ਬੰਦ ਹੋ ਗਿਆ ਟਰੈਕਟਰ ਨਵਾਂ ਹੀ ਹੈ 1.5 ਮਹੀਨਾ ਹੋ ਗਿਆ ਉਹਨੂੰ ਨਵਾਂ ਖੜਾਇਆ ਨੂੰ ਤੇ ਵੀ ਉਹਨੂੰ ਵਿਚਾਰੇ ਕਿਸ਼ਤਾਂ ਦੇ ਲੈਦਾ ਮਿਹਨਤੀ ਬੰਦਾ ਜਮੀਨ ਵੀ ਥੋੜੀ ਹੈ ਤੇ ਬੱਚੇ ਛੋਟੇ ਛੋਟੇ ਨੇ ਦੋ ਬੱਚੇ ਨੇ ਬੇਟਾ ਬੇਟੀ ਤੇ ਪਿਓ ਉਹਨਾਂ ਦਾ ਪਹਿਲਾਂ ਇੱਕ ਜੀ ਮਤਲਬ ਡੈਥ ਹੋ ਚੁਕੀ ਹੈ ਪਾਦਰ ਦੀ ਪਾਦਰ ਸਾਹਿਬ ਦੀ ਡੈਥ ਹੋ ਚੁਕੀ ਹੈ ਤੇ ਇਹ ਮਤਲਬ ਮਿਹ ਪੇ ਵਟਾਲਾ ਮਿਲ ਤੋਂ ਉੱਗਣਾ ਲਾ ਗਿਆ ਰਿਹਾ ਵੀ ਕਿਸ ਦਾ ਕਿਰਾਏ ਤੇ ਅਸੀਂ ਇਹ ਮੰਗ ਕਰਨੇ ਆ ਵੀ ਚਲੋ ਇਹ ਜੋ ਵੀ ਇਹ ਬੱਚਿਆਂ ਨੂੰ ਸਹੂਲਤ ਮਿਲੀ ਦਿੱਤੀ ਜਾਵੇ ਜੋ ਵੀ ਕਾਰਵਾਈ ਬੰਦੀ ਹੈ ਮਿਲ ਵੱਲੋਂ ਮੈਨੇਜਮੈਂਟ ਵੱਲੋਂ ਵੀ ਕੋਈ ਦੀ ਘਰ ਦੀ ਸਹਾਇਤਾ ਕੀਤੀ ਜਾਏ ਬੱਚਿਆਂ ਦੀ ਕੋਈ ਦੇਖਭਾਲ ਕੀਤੀ ਜਾਏ ਬਾਕੀ ਪਿੰਡ ਕਿਹੜਾ ਸੀਗਾ ਦੱਸੋ ਪਿੰਡ ਨਹੀਂ ਸ਼ਹਿਰ ਆ ਜੀ ਸ਼ਹਿਰ ਹਾਂਜੀ ਕਲੰਦਰ ਸਿੰਘ ਸਾਡਾ ਸੋਹਣ ਸਿੰਘ ਹੀ ਤੇ ਵਟਾਲਾ ਮਿਲ ਚੋਂ ਆ ਰਿਹਾ ਹੈ ਵਿਚਾਰਾ ਮਿਹਨਤ ਕਰਦਾ ਹੈ ਆਪਣੇ ਜੀ ਪਾਲਦਾ ਹੈ ਪਤਾ ਨਹੀਂ ਕਿ ਚਾਣਕ ਕੀ ਬਣਿਆ ਰਾਤ ਇਹਦਾ ਕੀ ਨਹੀਂ ਤੇ ਸਵੇਰੇ ਹਨ ਪਰਵਾਲਾ ਕਰਦੇ ਆਂ ਹੀ ਉਦਾਂ ਹੀ ਡੋੜੇ ਆਏ ਆ ਘਰੋਂ ਜਿੰਦੇ ਹੋ ਮੰਗ ਕਰਨੇ ਆ ਜੀ ਕਿ ਚਲੋ ਕੁਛ ਨਾ ਕੁਛ ਉਹਦੇ ਬੱਚਿਆਂ ਦਾ ਦੇਖਭਾਲ ਹੋਣੀ ਚਾਹੀਦੀ ਹੈ ਕੁਛ ਨਾ ਕੁਛ ਉਹਨਾਂ ਨੂੰ ਜੋ ਵੀ ਆ ਜੋ ਸਰਕਾਰਾਂ ਮੈਤ ਕਰ ਸਕਦੀਆਂ ਨੇ ਕੰਮ ਹੋਣੀ ਚਾਹੀਦੀ ਹੈ ਮੈਤੋ ਦੀ ਮਿਲ ਚ ਆਇਆ ਕਰਦਾ ਹੈ ਜੋ ਮਿਲ ਵਾਲਾ ਸਭ ਵੀ ਸਬੰਧ ਨਿਕਲਦਾ ਉਹ ਕੱਟਣਾ ਚਾਹੀਦਾ ਉਹ ਇਹਦਾ ਵਾਸਤੇ ਵਿਚਾਰੇ ਵਾਸਤੇ ਥੋੜਾ ਬਹੁਤ ਜੋੜ ਜੱੜ ਕੇ ਜੱਤਾ ਕਰਕੇ ਉਹਦੇ ਭੋਗ ਭਾਗ ਤੇ ਘਰਾਂ ਲ ਕੇ ਦੇਣਾ ਚਾਹੀਦਾ ਉਹਨੂੰ ਠੀਕ ਹੈ ਨਾ ਉਹਦੇ ਮਸਹੂਸਤੇ ਵੀ ਆਉਣਾ ਚਾਹੀਦਾ ਆਣ ਕਿ ਉਹਨਾਂ ਨੂੰ ਕੋਈ ਜੰਮਦਲਾਸਾ ਦੇਣਾ ਚਾਹੀਦਾ ਉਹ ਰਹੀ ਕੀ ਮੰਗ ਕਰਨੀ ਗਰੀਬ ਆਦਮੀ ਇਹ ਵਿਚਾਰਾ ਮਿਹਨਤ ਕਰਦਾ ਹੈ ਮਿਹਨਤ ਕਰਦੇ ਕਰਦੇ ਨੇ ਅਜਗਾੜ ਬਣਾਇਆ ਕਹਰੇ ਨੇ ਟਰੈਕਟਰ ਨਵਾਂ ਹੀ ਲਿਆ ਡੇਢ ਮਹੀਨਾ ਹੋਇਆ ਟਰੈਕਟਰ ਲੈ ਤੇ ਹਣ ਚੇਤੀ ਵਿਚਾਰਾ ਨੀਂਦਾ ਚੋਕਾ ਲੱਗਾ ਕਿ ਮੇਰੇ ਸਾਹਮਣੇ ਨੀਂਦਾ ਹੀ ਚੋਕਾ ਲੱਗਾ ਚੋਕੇ ਦੇ ਨਾਲ ਹੀ ਬੈਠੋ ਗਿਆ